ਕਿਸੇ ਦੇ ਝੂਠ ਬੋਲਣ ਦੀ ਆਦਤ ਅਤੇ ਗੱਲਾਂ ਲੁਕਾਉਣ ਦੀ ਆਦਤ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਸਕਦੀ ਹੈ। ਇਸ ਤੋਂ ਇਲਾਵਾ ਕੁਝ ਉਹ ਲੋਕ ਜੋ ਬੇਮਤਲਬ ਤੋਂ ਹੀ ਕਿਸੇ ਦੇ ਘਰ ਪਰਿਵਾਰ ਦੇ ਵਿੱਚ ਫੋਨ ਕਰਕੇ ਦਖਲਅੰਦਾਜ਼ੀ ਕਰਦੇ ਨੇ, ਉਹ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਨੇ। ਅਤੇ ਨਾਲ ਹੀ ਇੱਕ ਹੋਰ ਗੱਲ, ਘਰ ਦੇ ਵਿੱਚ ਰਹਿੰਦੇ ਹੋਏ ਪਤੀ ਪਤਨੀ ਦੇ ਵਿਚਾਲੇ ਜਦੋਂ ਕੋਈ ਤੀਸਰਾ ਬੰਦਾ ਦਖਲਅੰਦਾਜ਼ੀ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਘਰ ਪੱਟੇ ਹੀ ਨਹੀਂ ਜਾਂਦੇ, ਸਗੋਂ ਇਸ ਤਰ੍ਹਾਂ ਉਜੜ ਜਾਂਦੇ ਨੇ ਕਿ ਉਹਨਾਂ ਦੀਆਂ ਨਸਲਾਂ ਤੱਕ ਖਰਾਬ ਹੋ ਜਾਂਦੀਆਂ ਨੇ। ਇੱਕ ਇਹੋ ਜਿਹੀ ਕਹਾਣੀ ਅੱਜ ਲੋਹੜੀ ਦੇ ਦਿਨ ਤੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਲੋਹੜੀ ਦਾ ਤਿਉਹਾਰ ਮਨਾਉਣ ਦੇ ਲਈ ਹੀ ਇੱਥੇ ਇੱਕ ਮਾਸੂਮ ਬੱਚੇ ਦੀ ਪਹਿਲੀ ਲੋਹੜੀ ਸੀ ਅਤੇ ਇਸੇ ਲੋਹੜੀ ਦੀਆਂ ਤਿਆਰੀਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ। ਪਰ ਇਸ ਦੇ ਵਿਚਾਲੇ ਹੀ ਘਰ ਦੇ ਵਿੱਚ ਬੈਠੇ ਇੱਕ ਮੇਨ ਬੰਦੇ ਨੂੰ ਇਸ ਦੇ ਬਾਰੇ ਕੋਈ ਖਬਰ ਹੀ ਨਹੀਂ ਸੀ ਕਿ ਕੱਲ੍ਹ ਨੂੰ ਲੋਹੜੀ ਦਾ ਫੰਕਸ਼ਨ ਉਹਨਾਂ ਦੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੱਖਿਆ ਗਿਆ। ਹੋ ਸਕਦਾ ਹੈ ਕਿ ਉਹਨਾਂ ਨੇ ਇਸ ਨੂੰ ਦੱਸਣਾ ਹੋਵੇ, ਉਹਦੇ ਲਈ ਸਹੀ ਸਮਾਂ ਲੱਭ ਰਹੇ ਹੋਣ, ਪਰ ਇਸ ਤੋਂ ਪਹਿਲਾਂ ਹੀ ਇੱਕ ਇਹੋ ਜਿਹੇ ਵਿਅਕਤੀ ਦੇ ਵੱਲੋਂ, ਜਿਸ ਦਾ ਇਸ ਘਰ ਪਰਿਵਾਰ ਦੇ ਵਿੱਚ ਓਨਾ ਖਾਸਾ ਰੋਲ ਤਾਂ ਨਹੀਂ ਸੀ, ਪਰ ਫਿਰ ਵੀ ਉਸ ਦੇ ਵੱਲੋਂ ਫੋਨ ਕਰਕੇ ਇਸ ਘਟਨਾ ਦੇ ਬਾਰੇ ਉਸ ਬੰਦੇ ਨੂੰ ਦੱਸ ਦਿੱਤਾ ਜਾਂਦਾ ਹੈ ਜਿਹਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ ਸੀ। ਉਸੇ ਫੋਨ ਤੋਂ ਬਾਅਦ ਘਰ ਦੇ ਵਿੱਚ ਇਹੋ ਜਿਹਾ ਝਗੜਾ ਹੋਇਆ ਕਿ ਹਰ ਪਾਸੇ ਖੂਨੋ ਖੂਨ ਹੋ ਗਿਆ। ਲੋਹੜੀ ਦੀਆਂ ਤਿਆਰੀਆਂ ਦੇ ਵਿਚਾਲੇ ਸਭ ਕੁਝ ਬਰਬਾਦ ਹੋ ਗਿਆ। ਅਗਲੇ ਦਿਨ ਲੋਹੜੀ ਦੇ ਦਿਨ ਤੇ ਰਿਸ਼ਤੇਦਾਰਾਂ ਦੇ ਵੱਲੋਂ ਇੱਥੇ ਪਹੁੰਚਿਆ ਜਾਣਾ ਸੀ। ਉਹ ਪਹੁੰਚਦੇ ਜ਼ਰੂਰ ਨੇ ਕੁਝ ਲੋਕ, ਪਰ ਇਹ ਸੁਣ ਕੇ ਕਿ ਇਸ ਘਰ ਦੇ ਵਿੱਚੋਂ ਲਾਸ਼ਾਂ ਮਿਲੀਆਂ ਨੇ। ਇਹ ਲਾਸ਼ਾਂ ਸੀ ਦੋ ਔਰਤਾਂ ਦੀਆਂ, ਆਪਸ ਦੇ ਵਿੱਚ ਉਹ ਧੀ ਅਤੇ ਮਾਂ ਸੀ ਅਤੇ ਇਹਨਾਂ ਨੂੰ ਖਤਮ ਕਰਨ ਵਾਲਾ ਇਹਨਾਂ ਦੇ ਹੀ ਘਰ ਦੇ ਵਿੱਚ ਰਹਿੰਦਾ ਇੱਕ ਵਿਅਕਤੀ ਸੀ। ਆਖਿਰਕਾਰ ਇਹ ਪੂਰੀ ਕਹਾਣੀ ਕੀ ਹੈ, ਉਸ ਤੇ ਨਜ਼ਰ ਪਾਉਂਦੇ ਹਾਂ। ਇਹ ਮੁੰਡਾ ਜਲੰਧਰ ਦਾ ਰਹਿਣ ਵਾਲਾ ਦਲਵਿੰਦਰ ਸਿੰਘ ਸਮਰਾ ਸੀ ਅਤੇ ਇਸ ਦੀ ਪਤਨੀ ਬਲਜੀਤ ਕੌਰ। ਦੋਵੇਂ ਜਾਣੇ ਕੈਨੇਡਾ ਦੇ ਵਿੱਚ ਹੀ ਮਿਲੇ, ਉੱਥੇ ਹੀ ਇਹਨਾਂ ਨੇ ਵਿਆਹ ਕਰਵਾ ਲਿਆ ਅਤੇ ਇਸ ਵਿਆਹ ਦੇ ਵਿੱਚ ਨੇੜਲੇ ਰਿਸ਼ਤੇਦਾਰ, ਸਕੇ ਸੰਬੰਧੀ ਅਤੇ ਦੋਹਾਂ ਪਰਿਵਾਰਾਂ ਦੇ ਵੱਲੋਂ ਕੁਝ ਲੋਕ ਸ਼ਾਮਿਲ ਹੋਏ ਸੀ। ਕੁੜੀ ਦੇ ਮਾਪਿਓ, ਜਿਨ੍ਹਾਂ ਦੇ ਵਿੱਚ ਕੁਲਦੀਪ ਕੌਰ ਅਤੇ ਅਵਤਾਰ ਸਿੰਘ ਵੀ ਸ਼ਾਮਿਲ ਸੀ। ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹ ਆਪਣੀ ਧੀ ਦੇ ਨਾਲ ਰਹਿਣ ਲੱਗ ਪਏ। 2016 ਦੇ ਵਿੱਚ ਇਹ ਵਿਆਹ ਹੋਇਆ ਸੀ ਅਤੇ 2018, ਮਹਿਜ਼ 2 ਸਾਲ ਦੇ ਵਿੱਚ ਹੀ ਸਭ ਕੁਝ ਬਰਬਾਦ ਹੋ ਗਿਆ ਅਤੇ ਜਨਵਰੀ 2018 ਲੋਹੜੀ ਵਾਲੇ ਦਿਨ ਹੀ ਇਸ ਘਰ ਦੇ ਵਿੱਚ ਮੌਤ ਦੀ ਖੂਨੀ ਖੇਡ ਖੇਡੀ ਗਈ। ਤਾਂ ਵਿਆਹ ਤੋਂ ਬਾਅਦ ਜਦੋਂ ਕੁੜੀ ਦੇ ਮਾਪੇ ਉਸ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਨੇ, ਕੁਝ ਸਮੇਂ ਬਾਅਦ ਉਹ ਵਾਪਸ ਪੰਜਾਬ ਵੀ ਜਾਂਦੇ ਨੇ। ਪੰਜਾਬ ਦੇ ਵਿੱਚ ਇਸ ਕੁੜੀ ਦੇ ਪਿਤਾ ਸਰਪੰਚ ਹੁੰਦੇ ਨੇ ਪਿੰਡ ਦੇ ਅਤੇ ਫਿਰ ਤੋਂ ਉਹ ਆਪਣੀ ਕੁੜੀ ਦੇ ਕੋਲ ਕੈਨੇਡਾ ਦੇ ਵਿੱਚ ਆ ਕੇ ਰਹਿਣ ਲੱਗ ਪੈਂਦੇ ਨੇ। ਪਰ ਇੱਥੇ ਰਹਿੰਦੇ ਹੋਏ ਪਰਿਵਾਰ ਨੂੰ ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਚਾਰ ਜੀਆਂ ਦੇ ਲਈ ਜਿਸ ਘਰ ਦੇ ਵਿੱਚ ਉਹ ਰਹਿ ਰਹੇ ਸੀ, ਉਹ ਘਰ ਛੋਟਾ ਹੁੰਦਾ ਤਾਂ ਇੱਕ ਨਵਾਂ ਘਰ ਖਰੀਦਿਆ ਜਾਂਦਾ ਹੈ।
ਅਤੇ ਉਸ ਘਰ ਦੇ ਵਿੱਚ ਜਦੋਂ ਇਹ ਰਹਿ ਰਹੇ ਸੀ ਤਾਂ ਦਖਲਅੰਦਾਜ਼ੀ ਇਸ ਮਾਪਿਓ ਦੀ ਕਹੀ ਜਾ ਰਹੀ ਹੈ ਕਿ ਇੰਨੀ ਜ਼ਿਆਦਾ ਸੀ ਕਿ ਮੁੰਡਾ ਉਸ ਤੋਂ ਤੰਗ ਆ ਗਿਆ ਸੀ। ਉਸ ਦੀ ਪਤਨੀ ਉਸ ਦੇ ਕੋਲੋਂ ਗੱਲਾਂ ਲੁਕਾਉਣੀਆਂ ਸ਼ੁਰੂ ਕਰ ਦਿੰਦੀ ਹੈ ਅਤੇ ਜਦੋਂ ਵੀ ਕੁੜੀ ਦੇ ਮਾਪਿਓ ਉਸ ਨੂੰ ਜ਼ਲੀਲ ਕਰਦੇ ਨੇ ਤਾਂ ਕੁੜੀ ਹਮੇਸ਼ਾ ਉਹਨਾਂ ਦਾ ਹੀ ਪੱਖ ਲੈਂਦੀ ਸੀ ਅਤੇ ਨਾਲ ਹੀ ਉਹੀ ਕੁਝ ਬੋਲਣਾ ਸ਼ੁਰੂ ਕਰ ਦਿੰਦੀ ਸੀ। ਮੁੰਡਾ ਆਪਣੇ ਆਪ ਨੂੰ ਇਸ ਕਦਰ ਸਮਝ ਰਿਹਾ ਸੀ ਕਿ ਜਿਵੇਂ ਉਹ ਘਰ ਦੇ ਵਿੱਚ ਕੁਝ ਹੋਵੇ ਹੀ ਨਾ, ਨਾ ਤਾਂ ਉਸ ਨੂੰ ਕਿਸੇ ਗੱਲ ਦੀ ਜਾਣਕਾਰੀ ਹੁੰਦੀ ਸੀ ਅਤੇ ਜਦੋਂ ਉਹ ਕੋਈ ਗੱਲਬਾਤ ਕਰਦਾ ਵੀ ਸੀ ਤਾਂ ਲੜਾਈ ਝਗੜੇ ਮਗਰੋਂ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਆਖਿਰਕਾਰ ਦਲਵਿੰਦਰ ਸਿੰਘ ਸਮਰਾ ਦੀ ਇਹ ਪੂਰੀ ਕਹਾਣੀ ਕੀ ਹੈ, ਕਿਸ ਤਰ੍ਹਾਂ ਦੇ ਨਾਲ ਆਪਣੇ ਪਹਿਲੇ ਬੱਚੇ ਦੀ ਪਹਿਲੀ ਲੋਹੜੀ ਮਨਾਉਣ ਦੇ ਸਮੇਂ ਇਹ ਸਭ ਕੁਝ ਹੋਇਆ ਕਿ ਇੱਕ ਵੀ ਖੁਸ਼ੀ ਕਿਸੇ ਨੂੰ ਨਸੀਬ ਤੱਕ ਨਹੀਂ ਹੋਈ, ਜਾਣਦੇ ਹਾਂ।
ਚਾਰੇ ਪਾਸੇ ਲੋਹੜੀ ਦੀਆਂ ਤਿਆਰੀਆਂ ਹੋ ਰਹੀਆਂ ਸੀ। ਦਿਨ ਸੀ 12 ਜਨਵਰੀ 2018 ਦਾ। ਬਰੈਂਪਟਨ ਕੈਨੇਡਾ ਦੇ ਵਿੱਚ 911 ਤੇ ਇੱਕ ਫੋਨ ਕੀਤਾ ਜਾਂਦਾ ਹੈ ਅਤੇ ਕਾਲਰ ਦੱਸਦਾ ਹੈ ਕਿ ਇੱਕ ਘਰ ਦੇ ਵਿੱਚ ਲੜਾਈ ਹੋ ਰਹੀ ਹੈ ਅਤੇ ਉਹਨਾਂ ਦੇ ਕੋਲ ਇੱਕ ਛੋਟਾ ਬੱਚਾ ਵੀ ਹੈ। ਇਸ ਮਗਰੋਂ ਜਦੋਂ ਐਡਰੈਸ ਪੁੱਛਿਆ ਜਾਂਦਾ ਹੈ ਤਾਂ ਅੱਗੋਂ ਕੋਈ ਜਵਾਬ ਨਹੀਂ ਆਉਂਦਾ। ਉਹ ਆਖਦਾ ਹੈ ਕਿ ਮੈਨੂੰ ਐਡਰੈਸ ਦਾ ਪਤਾ ਨਹੀਂ। ਦਰਅਸਲ ਇਹ ਫੋਨ ਕੀਤਾ ਜਾ ਰਿਹਾ ਸੀ ਦਲਵਿੰਦਰ ਸਿੰਘ ਸਮਰਾ ਦੇ ਵੱਲੋਂ, 29 ਸਾਲ ਦਾ ਇਹ ਮੁੰਡਾ, ਅਤੇ ਇਸ ਮਗਰੋਂ ਪੁਲਿਸ ਦੇ ਵੱਲੋਂ ਜਦੋਂ ਪੜਤਾਲ ਕੀਤੀ ਜਾਂਦੀ ਹੈ ਤਾਂ ਇਹ ਮੁੰਡਾ ਇਸੇ ਘਰ ਦਾ ਪਰਿਵਾਰਿਕ ਜੀ ਨਿਕਲਦਾ ਹੈ। ਬਰੈਂਪਟਨ ਦੇ ਇਸ ਘਰ ਦੇ ਵਿੱਚ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਇੱਥੇ ਘਰ ਦੇ ਅੰਦਰ ਰਸੋਈ ਦੇ ਨੇੜੇ ਹੀ ਦੋ ਲਾਸ਼ਾਂ ਪਈਆਂ ਸਨ, ਜੋ ਕਿ 32 ਸਾਲ ਦੀ ਬਲਜੀਤ ਕੌਰ ਇਸ ਮੁੰਡੇ ਦੀ ਪਤਨੀ ਸੀ, ਉਸ ਦੀ ਹੁੰਦੀ ਹੈ ਅਤੇ ਦੂਜੀ ਅਵਤਾਰ ਕੌਰ ਜੋ ਕਿ ਇਸ ਮੁੰਡੇ ਦੀ ਸੱਸ ਸੀ, ਉਸ ਦੀ ਲਾਸ਼ ਪਈ ਸੀ। ਦੇਖਣ ਵਿੱਚ ਇੰਜ ਲੱਗਦਾ ਸੀ ਕਿ ਦੋਹਾਂ ਦੀ ਕੋਈ ਲੜਾਈ ਹੋਈ ਹੋਵੇ, ਜਿਸ ਮਗਰੋਂ ਦੋਹਾਂ ਨੇ ਇੱਕ ਦੂਸਰੇ ਨੂੰ ਚਾਕੂ ਦੇ ਨਾਲ ਹੀ ਮਾਰ-ਮਾਰ ਕੇ ਮਾਰ ਦਿੱਤਾ ਹੋਵੇ, ਕਿਉਂਕਿ ਨੇੜੇ ਹੀ ਹੱਥਾਂ ਦੇ ਕੋਲ ਉਹਨਾਂ ਦੇ ਚਾਕੂ ਵੀ ਪਏ ਸਨ। ਪਰ ਜਿਵੇਂ ਹੀ ਗਹਿਰਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਸ ਦੇ ਪਿੱਛੇ ਦਾ ਕਾਰਨ ਕੁਝ ਹੋਰ ਹੈ ਅਤੇ ਇਹਨਾਂ ਦਾ ਕਾਤਲ ਵੀ ਕੋਈ ਹੋਰ ਹੀ ਹੈ। ਇਹ ਪੂਰੀ ਕਹਾਣੀ ਦਲਵਿੰਦਰ ਸਿੰਘ ਸਮਰਾ ਤੋਂ ਸ਼ੁਰੂ ਹੋਈ ਹੈ। ਜਲੰਧਰ ਦਾ ਰਹਿਣ ਵਾਲਾ ਨੌਜਵਾਨ ਮੁੰਡਾ 2016 ਦੇ ਵਿੱਚ ਜਿਸਨੇ ਬਲਜੀਤ ਕੌਰ ਦੇ ਨਾਲ ਕੈਨੇਡਾ ਦੇ ਵਿੱਚ ਹੀ ਵਿਆਹ ਕਰਵਾਇਆ ਸੀ। ਇਸ ਵਿਆਹ ਦੇ ਮੌਕੇ ਤੇ ਕੁੜੀ ਮੁੰਡਾ ਦੋਵੇਂ ਜਾਣੇ ਖੁਸ਼ ਨਜ਼ਰ ਆ ਰਹੇ ਸੀ। ਦੋਹਾਂ ਦੇ ਪਲਾਨ ਬਿਲਕੁਲ ਸਾਫ਼ ਸੀ ਕਿ ਅਸੀਂ ਮਿਹਨਤ ਕਰਾਂਗੇ, ਪੈਸੇ ਕਮਾਵਾਂਗੇ ਅਤੇ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਜੀਵਾਂਗੇ। ਪਰ ਇਹ ਵਿਆਹ ਮਹਿਜ਼ 2 ਸਾਲ ਹੀ ਚੱਲ ਸਕਿਆ। ਵਿਆਹ ਦੇ ਵਿੱਚ ਰਹਿੰਦੇ ਹੋਏ ਹੀ ਇਹੋ ਜਿਹੀ ਨਫ਼ਰਤ ਅਤੇ ਕੁੜੱਤਣ ਭਰ ਗਈ ਸੀ ਕਿ ਅੰਤ ਨੂੰ ਇੱਕ ਦੇ ਵੱਲੋਂ ਦੂਜੇ ਦੀ ਜਾਨ ਲਈ ਗਈ ਹੈ। ਵਿਆਹ ਦੇ ਵਿੱਚ ਅਵਤਾਰ ਸਿੰਘ ਅਤੇ ਕੁਲਦੀਪ ਕੌਰ ਵੀ ਸ਼ਾਮਿਲ ਹੋਈ ਸੀ, ਜੋ ਕਿ ਬਲਜੀਤ ਕੌਰ ਦੇ ਮਾਪਿਓ ਸੀ। ਵਿਆਹ ਅਟੈਂਡ ਕਰਨ ਤੋਂ ਬਾਅਦ ਉਹ ਮੁੜ ਕੇ ਆਪਣੀ ਧੀ ਦੇ ਕੋਲ ਰਹਿਣ ਲੱਗ ਜਾਂਦੇ ਨੇ। ਇੱਥੇ ਉਹ ਕੰਮ ਵੀ ਕਰਦੇ ਹੁੰਦੇ ਨੇ ਇਸ ਕੁੜੀ ਦੇ ਪਿਤਾ, ਪਰ ਉਹਨਾਂ ਦਾ ਜਵਾਈ ਆਖਦਾ ਹੈ ਕਿ ਉਹਨਾਂ ਨੇ ਕਦੇ ਵੀ ਸਾਡੇ ਘਰ ਦੇ ਵਿੱਚ ਫਾਈਨੈਂਸ਼ੀਅਲੀ ਕੋਈ ਹੈਲਪ ਨਹੀਂ ਕੀਤੀ।
ਇੱਕ ਹੋਰ ਸਭ ਤੋਂ ਵੱਡੀ ਗੱਲ ਇੱਥੇ ਦੱਸਣੀ ਲਾਜ਼ਮੀ ਹੈ ਕਿ ਇਹ ਮੁੰਡਾ ਪਹਿਲਾਂ ਇੱਥੇ ਇਲੀਗਲ ਹੁੰਦਾ ਹੈ, ਪਰ ਬਲਜੀਤ ਕੌਰ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਪੱਕਾ ਹੋ ਜਾਂਦਾ ਹੈ, ਲੀਗਲ ਹੋ ਜਾਂਦਾ ਹੈ। ਹੁਣ ਇਸ ਘਰ ਦੇ ਵਿੱਚ 4 ਜਾਣੇ ਰਹਿ ਰਹੇ ਨੇ: ਦਲਵਿੰਦਰ, ਉਸਦੀ ਪਤਨੀ ਬਲਜੀਤ, ਬਲਜੀਤ ਕੌਰ ਦੇ ਮਾਤਾ ਅਤੇ ਪਿਤਾ ਜਿਨ੍ਹਾਂ ਦੇ ਨਾਮ ਅਵਤਾਰ ਸਿੰਘ ਅਤੇ ਕੁਲਦੀਪ ਕੌਰ ਨੇ। ਉਹ ਇੱਕ ਨਵਾਂ ਘਰ ਖਰੀਦਦੇ ਨੇ ਜੋ ਕਿ ਸੈਮੀ ਡਿਟੈਚਡ ਸੀ। ਦੂਸਰੇ ਵਿਅਕਤੀ ਨੂੰ ਉਹਨਾਂ ਦੇ ਘਰ ਦੇ ਵਿੱਚ ਹੋ ਰਹੀਆਂ ਗੱਲਾਂ ਆਮ ਤੌਰ ਤੇ ਸੁਣ ਹੀ ਜਾਂਦੀਆਂ ਸਨ। ਕਿਸੇ ਹੋਰ ਵਿਦੇਸ਼ੀ ਕਪਲ ਦੇ ਵੱਲੋਂ ਉਹ ਘਰ ਲਿਆ ਹੋਇਆ ਸੀ। 2017 ਦੇ ਵਿੱਚ ਉਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿਆ ਜਿਸ ਦਾ ਨਾਮ ਰਣਬੀਰ ਸਿੰਘ ਰੱਖਿਆ ਗਿਆ। ਦਲਵਿੰਦਰ ਸਿੰਘ ਇੱਕ ਵਰਕਸ਼ਾਪ ਤੇ ਕੰਮ ਕਰਦਾ ਸੀ। 13 ਜੂਨ 2017 ਨੂੰ ਇੱਕ ਅਜੀਬ ਜਿਹੀ ਘਟਨਾ ਹੁੰਦੀ ਹੈ ਕਿ ਪਤਨੀ ਦੇ ਵੱਲੋਂ ਆਪਣੇ ਪਤੀ ਦੇ ਖਿਲਾਫ ਘਰੇਲੂ ਹਿੰਸਾ ਦਾ ਇੱਕ ਕੇਸ ਦਰਜ ਕਰਵਾਇਆ ਜਾਂਦਾ ਹੈ। 16 ਦੇ ਵਿੱਚ ਵਿਆਹ ਹੋਇਆ ਅਤੇ 2017 ਜੂਨ ਦੇ ਵਿੱਚ ਹੀ ਪਤਨੀ ਦੇ ਵੱਲੋਂ ਜਦੋਂ ਇੰਜ ਕੀਤਾ ਗਿਆ ਤਾਂ ਹਰੇਕ ਨੂੰ ਹੈਰਾਨੀ ਹੋਣੀ ਹੀ ਸੀ ਕਿ ਵਿਆਹ ਨੂੰ ਹਲੇ ਸਾਲ ਕੀ ਹੋਇਆ ਤੇ ਇਹ ਸਭ ਕੁਝ ਹੋਣਾ ਸ਼ੁਰੂ ਹੋ ਗਿਆ। ਇਸ ਮਗਰੋਂ ਪੁਲਿਸ ਦੇ ਵੱਲੋਂ ਮੁੰਡੇ ਨੂੰ ਅਰੈਸਟ ਵੀ ਕੀਤਾ ਗਿਆ, ਪਰ ਅਗਲੇ ਹੀ ਦਿਨ ਮੁੰਡਾ ਬੇਲ ਲੈ ਕੇ ਬਾਹਰ ਆ ਜਾਂਦਾ ਹੈ। ਇਸ ਬੇਲ ਦੀ ਕੰਡੀਸ਼ਨ ਇਹ ਸੀ ਕਿ ਇਹ ਪਤੀ ਆਪਣੀ ਪਤਨੀ ਨੂੰ ਕੰਟੈਕਟ ਨਹੀਂ ਕਰ ਸਕਦਾ। 2 ਕੁ ਦਿਨ ਤਾਂ ਉਹ ਉੱਥੇ ਹੀ ਰਿਹਾ ਜਿਨ੍ਹਾਂ ਦੇ ਵੱਲੋਂ ਉਸ ਦੀ ਬੇਲ ਕਰਵਾਈ ਗਈ ਸੀ, ਪਰ ਬਾਅਦ ਦੇ ਵਿੱਚ ਇਹ ਮੁੰਡਾ ਆਪਣੀ ਪਤਨੀ ਦੇ ਨਾਲ ਸਭ ਕੁਝ ਠੀਕ ਕਰਨਾ ਚਾਹੁੰਦਾ ਹੁੰਦਾ ਹੈ। ਪੈਚਅਪ ਕਰਨ ਦੇ ਲਈ ਕਿਸੇ ਹੋਰ ਨੂੰ ਵਿੱਚ ਪਵਾ ਕੇ ਇੱਕ ਮੀਟਿੰਗ ਰੱਖੀ ਜਾਂਦੀ ਹੈ। ਉਸਦੀ ਘਰਵਾਲੀ ਪਰਮਜੀਤ ਕੌਰ ਹੁੰਦੀ ਹੈ, ਇੱਕ ਹੋਰ ਵਿਅਕਤੀ ਜੋ ਕਿ ਇਹਨਾਂ ਦਾ ਜਾਣਕਾਰ ਸੀ, ਉਹਨਾਂ ਦੇ ਘਰ ਹੀ ਇਹ ਮੀਟਿੰਗ ਹੁੰਦੀ ਹੈ। ਬਲਜੀਤ ਕੌਰ ਅਤੇ ਦਲਵਿੰਦਰ ਸਿੰਘ ਨੂੰ ਆਪਸ ਦੇ ਵਿੱਚ ਸਮਝਾਉਣ ਦੇ ਲਈ, ਸਮਝੌਤਾ ਕਰਵਾਉਣ ਦੇ ਲਈ ਇੱਥੇ ਬੁਲਾਇਆ ਜਾਂਦਾ ਹੈ। ਇੱਥੇ ਪਤੀ ਪਤਨੀ ਤੋਂ ਇਲਾਵਾ ਕੁਝ ਹੋਰ ਜਾਣਕਾਰ ਵੀ ਮੌਜੂਦ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕੁੜੀ ਦੇ ਮਾਪਿਓ ਸ਼ਾਮਿਲ ਹੁੰਦੇ ਨੇ। ਜਿੱਥੇ ਇਹ ਮੁੰਡਾ ਕੰਮ ਕਰਦਾ ਸੀ ਦਲਵਿੰਦਰ ਸਿੰਘ, ਉੱਥੇ ਦਾ ਮਾਲਕ ਵੀ ਇੱਥੇ ਸ਼ਾਮਲ ਹੁੰਦਾ ਹੈ। ਤਾਂ ਉਹ ਸਾਰੇ ਜਾਣੇ ਦੋਹਾਂ ਨੂੰ ਸਮਝਾਉਂਦੇ ਨੇ, ਉਹ ਸਮਝ ਵੀ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਅਸੀਂ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਇੱਕ ਵਾਰ ਫਿਰ ਤੋਂ ਕੰਟੀਨਿਊ ਕਰਾਂਗੇ। ਸਮਝੌਤੇ ਮਗਰੋਂ ਉਹ ਇਕੱਠਾ ਰਹਿਣਾ ਸ਼ੁਰੂ ਹੋ ਜਾਂਦੇ ਨੇ ਅਤੇ ਨਾਲ ਹੀ 25 ਅਗਸਤ 2017 ਨੂੰ ਬਲਜੀਤ ਕੌਰ ਦੇ ਵੱਲੋਂ ਕੋਰਟ ਦੇ ਵਿੱਚ ਜਾ ਕੇ ਇਹ ਕੇਸ ਵਾਪਸ ਲਿਆ ਗਿਆ। ਨਾਲ ਹੀ ਕਿਹਾ ਗਿਆ ਕਿ ਜਦੋਂ ਇਹ ਰਿਪੋਰਟ ਲਿਖਵਾਈ ਗਈ ਸੀ ਤਾਂ ਇਹ ਝਗੜਾ ਦੋਹਾਂ ਦਾ ਹੋਇਆ ਸੀ, ਦੋਵੇਂ ਜਾਣੇ ਹੀ ਹੱਥੋਂ ਪਾਈ ਹੋਏ ਸਨ, ਇਸ ਕਰਕੇ ਉਹ ਇਸ ਨੂੰ ਵਾਪਸ ਲੈ ਰਹੀ ਹੈ ਕਿਉਂਕਿ ਇਹ ਪਹਿਲਾਂ ਘਰੇਲੂ ਹਿੰਸਾ ਅਤੇ ਪਤੀ ਦੇ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸੀ। ਤਾਂ ਖੈਰ ਇਸ ਮਗਰੋਂ ਉਹ ਸਾਰੇ ਜਾਣੇ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਨੇ। 2-3 ਮਹੀਨੇ ਹੀ ਲੰਘਦੇ ਨੇ ਕਿ ਅਚਾਨਕ ਹੀ ਫਿਰ ਤੋਂ ਘਰ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੁੰਦਾ ਹੈ। ਇਹ ਲੜਾਈ ਅਕਸਰ ਹੀ ਛੋਟੀਆਂ ਗੱਲਾਂ ਨੂੰ ਲੈ ਕੇ ਹੁੰਦੀ ਹੁੰਦੀ ਸੀ ਅਤੇ ਬਾਅਦ ਦੇ ਵਿੱਚ ਪਹੁੰਚਦੀ ਪਹੁੰਚਦੀ ਕਿਤੇ ਹੋਰ ਹੀ ਪਹੁੰਚ ਜਾਂਦੀ ਸੀ। ਤਾਂ ਹੁਣ 17 ਨਵੰਬਰ 2017 ਦਾ ਦਿਨ ਸੀ ਜਦੋਂ ਬਲਜੀਤ ਕੌਰ ਆਪਣੇ ਮੁੰਡੇ ਦੇ ਪਹਿਲੀ ਲੋਹੜੀ ਦੀਆਂ ਤਿਆਰੀਆਂ ਕਰਨਾ ਚਾਹੁੰਦੀ ਹੈ। ਉਹ ਚਾਹੁੰਦੀ ਸੀ ਕਿ ਵੱਡਾ ਫੰਕਸ਼ਨ ਕੀਤਾ ਜਾਵੇ, ਸਾਰਿਆਂ ਨੂੰ ਬੁਲਾਇਆ ਜਾਵੇ, ਪਿਤਾ ਦੇ ਨਾਲ ਉਹ ਗੁਰੂ ਘਰ ਦੇ ਵਿੱਚ ਵੀ ਗਈ ਅਤੇ ਕਿਹਾ ਕਿ 13 ਜਨਵਰੀ 2018 ਦੇ ਲਈ ਸਾਡੀ ਬੁਕਿੰਗ ਕਰਵਾਈ ਜਾਵੇ, ਇੱਥੇ ਰੱਖਿਆ ਜਾਵੇ ਉਹ ਦਿਨ, ਤਾਂ ਕਿ ਅਸੀਂ 100 ਜਾਣਕਾਰਾਂ ਨੂੰ, ਦੋਸਤਾਂ, ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੇ ਸ਼ਾਮਿਲ ਹੋਣਾ, ਉਹਨਾਂ ਨੂੰ ਇਸ ਅਖੰਡ ਪਾਠ ਦੇ ਵਿੱਚ ਬੁਲਾ ਸਕੀਏ। ਇਸ ਅਖੰਡ ਪਾਠ ਤੋਂ 2-3 ਦਿਨ ਪਹਿਲਾਂ ਦੀ ਗੱਲ ਹੈ, 10 ਜਨਵਰੀ 2018 ਨੂੰ ਪਰਮਜੀਤ ਸਮਰਾ ਨਾਮ ਦੀ ਉਹ ਔਰਤ ਜੋ ਕਿ ਉਹਨਾਂ ਨੂੰ ਜਾਣਦੀ ਸੀ, ਦੋਹਾਂ ਨੂੰ ਹੀ, ਮੁੰਡੇ ਅਤੇ ਕੁੜੀ ਨੂੰ, ਪਤੀ ਪਤਨੀ ਨੂੰ ਜਾਣਦੀ ਸੀ, ਉਹਨਾਂ ਦੇ ਘਰ ਡਿਨਰ 'ਤੇ ਆਉਂਦੀ ਹੈ। ਪਰ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਦੋਹਾਂ ਦੀ ਕਾਮਨ ਫਰੈਂਡ ਵੀ ਸੀ ਇਹ ਅਤੇ ਫੈਮਿਲੀ ਮੈਂਬਰ ਦੀ ਤਰ੍ਹਾਂ ਇਸ ਨੂੰ ਟਰੀਟ ਕੀਤਾ ਜਾਂਦਾ ਸੀ। ਇਸ ਨੂੰ ਵੀ ਲੋਹੜੀ ਵਾਲੇ ਫੰਕਸ਼ਨ 'ਤੇ ਨਹੀਂ ਬੁਲਾਇਆ ਗਿਆ ਸੀ, ਜੋ ਕਿ ਪਹਿਲੇ ਪੁੱਤਰ ਦੀ ਪਹਿਲੀ ਲੋਹੜੀ ਹੋਣ ਕਰਕੇ ਇੱਕ ਵੱਡਾ ਫੰਕਸ਼ਨ ਸੀ। ਉਲਟਾ ਮੁੰਡਾ ਇਹ ਆਖ ਰਿਹਾ ਹੁੰਦਾ ਹੈ ਪਰਮਜੀਤ ਨੂੰ ਕਿ ਹੋ ਸਕਦਾ ਹੈ ਅਸੀਂ ਇਸ ਵਾਰੀ ਪੰਜਾਬ ਜਾਈਏ, ਇੰਡੀਆ ਜਾਈਏ ਲੋਹੜੀ ਮਨਾਉਣ, ਕਿਉਂਕਿ ਮੁੰਡੇ ਦੀ ਪਹਿਲੀ ਲੋਹੜੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤੋਂ ਬਾਅਦ ਪਰਮਜੀਤ ਉੱਥੋਂ ਚਲੀ ਜਾਂਦੀ ਹੈ, ਪਰ ਕੁਝ ਸਮੇਂ ਬਾਅਦ ਉਹ ਜਾ ਕੇ ਉੱਥੋਂ ਫੋਨ ਕਰਦੀ ਹੈ ਦਲਵਿੰਦਰ ਸਿੰਘ ਨੂੰ, ਹੈਰਾਨ ਹੋ ਕੇ ਆਖਦੀ ਹੈ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਤੁਸੀਂ ਲੋਹੜੀ ਦਾ ਫੰਕਸ਼ਨ ਰੱਖਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਇਹ ਸੁਣਨ ਤੋਂ ਬਾਅਦ ਦਲਵਿੰਦਰ ਸਿੰਘ ਵੀ ਹੈਰਾਨ ਹੁੰਦਾ ਹੈ ਕਿ ਅਸੀਂ ਤਾਂ ਲੋਹੜੀ ਦਾ ਕੋਈ ਫੰਕਸ਼ਨ ਨਹੀਂ ਰੱਖਿਆ। ਇਸ ਮਗਰੋਂ ਜਦੋਂ ਉਸਨੇ ਆਪਣੀ ਪਤਨੀ ਦੇ ਨਾਲ ਗੱਲਬਾਤ ਕੀਤੀ, 12 ਜਨਵਰੀ ਦਾ ਉਹ ਦਿਨ ਹੈ ਜਦੋਂ ਕਰੀਬ ਰਾਤ ਨੂੰ 9:30 ਵਜੇ ਇਹ ਕਾਲ ਪਰਮਜੀਤ ਦੇ ਵੱਲੋਂ ਦਲਵਿੰਦਰ ਸਿੰਘ ਨੂੰ ਕੀਤੀ ਗਈ ਸੀ। ਗੱਲਬਾਤ ਦੇ ਵਿੱਚ ਹੀ ਦਲਵਿੰਦਰ ਵੀ ਆਪਣੀ ਹੈਰਾਨੀ ਸ਼ੋਅ ਕਰਦਾ ਹੈ ਕਿ ਮੈਨੂੰ ਤਾਂ ਅਜਿਹੇ ਕਿਸੇ ਪ੍ਰੋਗਰਾਮ ਦੇ ਬਾਰੇ ਨਹੀਂ ਪਤਾ, ਪਰ ਜਦੋਂ ਉਸਨੇ ਆਪਣੀ ਪਤਨੀ ਨੂੰ ਸਵਾਲ ਕੀਤਾ ਤਾਂ ਉਹ ਕਹਿੰਦੀ ਹੈ ਕਿ ਹਾਂ, ਇਹੋ ਜਿਹਾ ਇੱਕ ਪ੍ਰੋਗਰਾਮ ਮੈਂ ਰੱਖਿਆ ਹੋਇਆ। 2016 ਦੇ ਵਿੱਚ ਵਿਆਹਿਆ ਇਹ ਜੋੜਾ ਹੁਣ 2018 ਦੇ ਵਿੱਚ ਪਹੁੰਚ ਗਿਆ ਸੀ। ਆਪਣੇ ਮੁੰਡੇ ਦੀ ਪਹਿਲੀ ਲੋਹੜੀ ਇਹਨਾਂ ਨੇ ਮਨਾਉਣੀ ਸੀ, ਪਰ ਇਸ ਤੋਂ ਪਹਿਲਾਂ ਹੀ ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਝਗੜਾ ਹੋ ਗਿਆ ਕਿ ਮੈਨੂੰ ਇਸ ਲੋਹੜੀ ਦੇ ਫੰਕਸ਼ਨ ਦੇ ਬਾਰੇ ਕਿਉਂ ਨਹੀਂ ਦੱਸਿਆ ਗਿਆ। ਇਸ ਤਰ੍ਹਾਂ ਹੀ 9:55 ਤੇ ਪਰਮਜੀਤ ਸਮਰਾ ਨੂੰ ਦਲਵਿੰਦਰ ਸਿੰਘ ਫੋਨ ਕਰਦਾ, ਨਾਲ ਹੀ ਪਤਨੀ ਦੇ ਨਾਲ ਹੋਈ ਲੜਾਈ ਦੀਆਂ ਆਵਾਜ਼ਾਂ ਵੀ ਉਸ ਨੂੰ ਫੋਨ ਦੇ ਰਾਹੀਂ ਸੁਣ ਰਹੀਆਂ ਸਨ। ਹਾਲਾਂਕਿ ਪਰਮਜੀਤ ਉਹਨਾਂ ਨੂੰ ਸ਼ਾਂਤ ਰਹਿਣ ਦੇ ਲਈ ਆਖਦੀ ਹੈ, ਕਿਉਂਕਿ ਪਹਿਲਾਂ ਤੋਂ ਹੀ ਇਹ ਸਾਰੇ ਜਾਣਦੇ ਸੀ ਕਿ ਪਤੀ ਪਤਨੀ ਦੇ ਵਿਚਾਲੇ ਅਣਬਣ ਰਹੀ ਹੈ ਅਤੇ ਇਹ ਸਾਰਾ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ ਸੀ। ਉਹ ਨਹੀਂ ਚਾਹੁੰਦੇ ਹੁੰਦੇ ਕਿਸੇ ਵੀ ਤਰ੍ਹਾਂ ਇਹ ਰਿਸ਼ਤਾ ਖਰਾਬ ਹੋਵੇ, ਪਰ ਫਿਰ ਵੀ ਇਹ ਲੜਾਈ ਰੁਕਦੀ ਨਹੀਂ। ਪਤਨੀ ਵੀ ਉਸ ਬੰਦੇ ਨੂੰ ਫੋਨ ਕਰਦੀ ਹੈ ਜਿੱਥੇ ਉਸ ਦਾ ਪਤੀ ਕੰਮ ਕਰਦਾ ਸੀ ਅਤੇ ਦੱਸਦੀ ਹੈ ਕਿ ਇਹ ਘਰ ਦੇ ਵਿੱਚ ਲੜਾਈ ਝਗੜਾ ਕਰ ਰਿਹਾ ਹੈ। ਆਪਣਾ ਪੱਖ ਰੱਖਦੀ ਹੈ ਅਤੇ ਉਸ ਨੂੰ ਦੱਸਦੀ ਹੈ ਕਿ ਉਸਨੇ ਇਹ ਸਾਰਾ ਕੁਝ ਆਪਣੇ ਪਤੀ ਨੂੰ ਕਿਉਂ ਨਹੀਂ ਦੱਸਿਆ ਸੀ। ਉਹ ਸਮਝਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੁੰਦੀ ਹੈ, ਪਰ ਇਹ ਝਗੜਾ ਵੱਧਦਾ ਹੀ ਜਾਂਦਾ। ਇਸ ਮਗਰੋਂ ਦਲਵਿੰਦਰ ਸਿੰਘ ਨੇ ਵੀ ਆਪਣੇ ਉਸ ਬੌਸ ਨੂੰ ਫੋਨ ਕੀਤਾ ਜਿੱਥੇ ਉਹ ਕੰਮ ਕਰਦਾ ਸੀ। ਸਾਰੀ ਬਹਿਸ ਉਹ ਸੁਣ ਰਿਹਾ ਸੀ ਅਤੇ ਨਾਲ ਹੀ ਇਹ ਸ਼ੋਰ ਉਹਨਾਂ ਦੇ ਗਵਾਂਢੀ ਵੀ ਸੁਣ ਰਹੇ ਸੀ, ਜੋ ਕਿ ਇੱਕ ਗੋਰਾ ਕਪਲ ਨਾਲ ਹੀ ਰਹਿੰਦਾ ਹੁੰਦਾ ਸੀ।
ਇਸ ਤੋਂ ਇਲਾਵਾ ਕਰਨੈਲ ਸਿੰਘ ਜਿੱਥੇ ਦਲਵਿੰਦਰ ਸਿੰਘ ਕੰਮ ਕਰਦਾ ਸੀ ਉੱਥੇ ਦਾ ਮਾਲਕ ਸੀ, ਉਹ ਬੈਕ ਕਾਲ ਵੀ ਕਰਦਾ ਪਰ ਉਸ ਦਾ ਫੋਨ ਨਹੀਂ ਚੱਕਿਆ ਜਾਂਦਾ। ਹੁਣ ਰਾਤ ਦੇ 10:30 ਵੱਜ ਚੁੱਕੇ ਸੀ ਅਤੇ ਗੁਆਂਢੀ ਦੱਸਦੇ ਨੇ ਕਿ ਘਰ ਦੇ ਵਿੱਚੋਂ ਰੌਲਾ ਪੈਣ ਦੀ, ਸਮਾਨ ਸੁੱਟਣ ਦੀਆਂ ਆਵਾਜ਼ਾਂ ਬੜੀਆਂ ਤੇਜ਼ੀ ਦੇ ਨਾਲ ਆ ਰਹੀਆਂ ਸਨ ਅਤੇ ਫਿਰ ਇੱਕਦਮ ਸਭ ਕੁਝ ਸ਼ਾਂਤ ਹੋ ਗਿਆ। ਹੁਣ ਦਲਵਿੰਦਰ ਸਿੰਘ ਨੇ ਕਰਨੈਲ ਸਿੰਘ ਨੂੰ ਫੋਨ ਕਰਕੇ ਕਿਹਾ ਕਿ ਮੈਂ ਦੋਵਾਂ ਨੂੰ ਮਾਰ ਦਿੱਤਾ। ਕਰਨੈਲ ਸਿੰਘ ਡਰ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਸਾਫ਼-ਸਾਫ਼ ਦੱਸ ਤੂੰ ਕੀ ਬੋਲ ਰਿਹਾ। ਦਲਵਿੰਦਰ ਸਿੰਘ ਫਿਰ ਤੋਂ ਆਖਦਾ ਹੈ ਕਿ ਮੈਂ ਆਪਣੀ ਘਰਵਾਲੀ ਅਤੇ ਸੱਸ ਨੂੰ ਮਾਰ ਮੁਕਾਇਆ ਹੈ। ਕਰਨੈਲ ਸਿੰਘ ਨੂੰ 911 ਤੇ ਕਾਲ ਕਰਨ ਦੇ ਲਈ ਕਹਿੰਦਾ ਹੈ ਅਤੇ ਉਸ ਦੇ ਨਾਲ ਖੜੀ ਉਸ ਦੀ ਘਰਵਾਲੀ ਫਟਾਫਟ 911 ਤੇ ਕਾਲ ਕਰ ਦਿੰਦੀ ਹੈ। ਹੁਣ ਇਹ ਸਾਰਾ ਕੁਝ ਹੋ ਚੁੱਕਿਆ ਸੀ। ਗੱਲਾਂ ਲੁਕਾਉਣ ਅਤੇ ਝੂਠ ਬੋਲਣ ਦੀ ਆਦਤ ਤੋਂ ਤੰਗ ਆ ਕੇ ਮੁੰਡਾ ਦੱਸਦਾ ਹੈ ਕਿ ਮੈਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਆਪਣੇ ਹੀ ਮੁੰਡੇ ਦੀ ਪਹਿਲੀ ਲੋਹੜੀ ਦੇ ਮੌਕੇ ਤੇ ਉਸ ਤੋਂ ਉਸ ਦੀ ਮਾਂ ਇਸ ਪਿਓ ਨੇ ਖੋਹ ਲਈ। ਦੂਸਰਾ ਫੋਨ ਹੁਣ ਦਲਵਿੰਦਰ ਸਿੰਘ ਨੇ ਪਰਮਜੀਤ ਸਮਰਾ ਉਸੇ ਔਰਤ ਨੂੰ ਕੀਤਾ ਜਿਸ ਦੇ ਵੱਲੋਂ ਇਹ ਫੋਨ ਕੀਤਾ ਗਿਆ ਸੀ, ਜਿਸ ਦੇ ਮਗਰੋਂ ਦੋਹਾਂ ਪਤੀ ਪਤਨੀ ਦੀ ਲੜਾਈ ਸ਼ੁਰੂ ਹੋਈ ਸੀ। ਉਸ ਨੂੰ ਵੀ ਕਿਹਾ ਜਾਂਦਾ ਹੈ ਕਿ ਤੂੰ 911 ਤੇ ਕਾਲ ਕਰ ਦੇ। ਕਰਨੈਲ ਸਿੰਘ ਕੁੜੀ ਦੇ ਪਿਤਾ ਨੂੰ ਵੀ ਨਾਲ-ਨਾਲ ਫੋਨ ਕਰਦੇ ਰਹਿੰਦੇ ਨੇ ਕਿ ਉਹ ਫਟਾਫਟ ਘਰ ਪਹੁੰਚਣ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਕਹਾਣੀ ਦੇ ਸ਼ੁਰੂ ਦੇ ਵਿੱਚ ਹੀ ਇਹ ਕੁੜੀ ਆਪਣੇ ਮਾਪਿਓ ਦੇ ਨਾਲ ਹੀ ਇੱਥੇ ਰਹਿ ਰਹੀ ਸੀ। ਮਾਂ ਤਾਂ ਘਰ ਦੇ ਵਿੱਚ ਹੀ ਸੀ ਜਿਸ ਨੂੰ ਕਿ ਉਸ ਦੇ ਜਵਾਈ ਨੇ ਖਤਮ ਕਰ ਦਿੱਤਾ, ਪਰ ਇਹਨਾਂ ਦੇ ਪਿਤਾ, ਇਸ ਕੁੜੀ ਦੇ ਪਿਤਾ ਉਸ ਸਮੇਂ ਕੰਮ ਤੇ ਬਾਹਰ ਗਏ ਹੋਏ ਸਨ, ਜਿਨ੍ਹਾਂ ਨੂੰ ਫੋਨ ਕਰਕੇ ਛੇਤੀ ਘਰ ਪਹੁੰਚਣ ਦੇ ਲਈ ਕਿਹਾ ਗਿਆ। ਹੁਣ ਤੀਸਰੀ ਵਾਰ ਦਲਵਿੰਦਰ ਸਿੰਘ ਨੇ ਵੀ ਖੁਦ 911 ਤੇ ਕਾਲ ਕੀਤੀ ਅਤੇ ਕਿਹਾ ਕਿ ਮੈਂ ਸ਼ਰਾਬ ਪੀਤੀ ਹੋਈ ਹੈ ਅਤੇ ਉਸ ਦੀ ਘਰਵਾਲੀ ਅਤੇ ਸੱਸ ਆਪਸ ਦੇ ਵਿੱਚ ਲੜ ਰਹੇ ਸਨ। ਬਾਅਦ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਹੋਇਆ। ਪੁਲਿਸ ਵਾਲੇ ਮੌਕੇ ਤੇ ਪਹੁੰਚਦੇ ਨੇ, ਮ੍ਰਿਤਕ ਦੇਹਾਂ ਨੂੰ ਦੇਖਦੇ ਨੇ ਅਤੇ ਮੁੰਡੇ ਨੂੰ ਵੀ ਹਿਰਾਸਤ ਦੇ ਵਿੱਚ ਲੈ ਲੈਂਦੇ ਨੇ। ਹੁਣ ਦਿਨ ਆਉਂਦਾ ਹੈ 13 ਜਨਵਰੀ, ਉਹ ਦਿਨ ਜਦੋਂ ਸਾਰੇ ਰਿਸ਼ਤੇਦਾਰਾਂ ਨੇ ਲੋਹੜੀ ਵਾਲੇ ਦਿਨ ਇਕੱਠੇ ਹੋਣਾ ਸੀ, ਇੱਕ ਵੱਡੀ ਪਾਰਟੀ ਕੀਤੀ ਜਾਣੀ ਸੀ, ਪਰ ਇਹ ਨਹੀਂ ਪਤਾ ਸੀ ਕਿ ਉਹ ਸਾਰੇ ਦੋਸਤ, ਰਿਸ਼ਤੇਦਾਰ, ਮਿੱਤਰ ਉਸ ਬੱਚੇ ਦੀ ਹਾਲਤ ਨੂੰ ਦੇਖ ਕੇ ਅੱਜ ਤਰਸ ਖਾ ਰਹੇ ਹੋਣਗੇ। ਲੋਹੜੀ ਦਾ ਦਿਨ ਜਦੋਂ ਗੁਰੂ ਘਰ ਦੇ ਵਿੱਚ ਜਵਾਕ ਦੀ ਪਹਿਲੀ ਲੋਹੜੀ ਦੇ ਲਈ ਪਾਠ ਰੱਖਿਆ ਗਿਆ ਸੀ, ਪਰ ਇੱਥੇ ਸਭ ਕੁਝ ਹੁਣ ਉਜੜ ਚੁੱਕਿਆ ਸੀ। ਦਲਵਿੰਦਰ ਸਿੰਘ ਸਭ ਕੁਝ ਮੰਨ ਲੈਂਦਾ ਹੈ ਕਿ ਸੱਸ ਉਸ ਨੂੰ ਮਿਹਣੇ ਮਾਰਦੀ ਹੁੰਦੀ ਸੀ ਕਿ ਅਸੀਂ ਹੀ ਤੈਨੂੰ ਇੱਥੇ ਪੱਕਾ ਕਰਵਾਇਆ ਅਤੇ ਨਾਲ ਹੀ ਉਸਦੇ ਮਾਪਿਓ ਨੂੰ ਬੁਰਾ ਭਲਾ ਕਹਿੰਦੀ ਸੀ। ਉਸਦੀ ਘਰਵਾਲੀ ਵੀ ਅਕਸਰ ਹੀ ਆਪਣੇ ਮਾਪਿਓ ਦੇ ਨਾਲ ਹੀ ਰਲ ਜਾਂਦੀ ਸੀ ਅਤੇ ਕਈ ਤਰ੍ਹਾਂ ਦੇ ਝੂਠ ਆਪਣੇ ਪਤੀ ਨੂੰ ਬੋਲਦੀ ਸੀ। ਇਹ ਸਾਰੀਆਂ ਉਹ ਗੱਲਾਂ ਨੇ ਜੋ ਦਲਵਿੰਦਰ ਸਿੰਘ ਨੇ ਪੁਲਿਸ ਨੂੰ ਦੱਸੀਆਂ ਨੇ ਆਪਣੀ ਘਰਵਾਲੀ ਅਤੇ ਸੱਸ ਦੀ ਜਾਨ ਲੈਣ ਦੇ ਪਿੱਛੇ। ਇੱਥੇ ਹੀ ਉਹ ਆਖਦਾ ਹੈ ਕਿ ਮੇਰੀ ਸੱਸ ਅਕਸਰ ਹੀ ਭੜਕਾਉਂਦੀ ਹੁੰਦੀ ਸੀ ਪਤਨੀ ਨੂੰ, ਜਿਸ ਦੇ ਚਲਦੇ ਹੋਏ ਗੁੱਸੇ ਦੇ ਵਿੱਚ ਆ ਕੇ ਉਸਨੇ ਸਭ ਕੁਝ ਕੀਤਾ। ਉਹ ਬਾਰ-ਬਾਰ ਆਪਣੀ ਸੱਸ ਦਾ ਨਾਮ ਇੱਥੇ ਲੈ ਰਿਹਾ ਹੁੰਦਾ। ਉਹ ਇਹ ਮਹਿਸੂਸ ਕਰ ਰਿਹਾ ਸੀ ਕਿ ਉਸਦੀ ਪਤਨੀ ਦਾ ਇੰਨਾ ਕਸੂਰ ਨਹੀਂ ਜਿੰਨਾ ਵੱਡਾ ਕਸੂਰ ਉਸਦੀ ਸੱਸ ਦਾ ਹੈ, ਜਿਸ ਦੇ ਕਾਰਨ ਇਹ ਘਰ ਨਹੀਂ ਵਸ ਸਕਿਆ।
ਇਸ ਮਗਰੋਂ ਦਲਵਿੰਦਰ ਸਿੰਘ ਨੇ ਮੰਨਿਆ ਕਿ ਮੈਂ ਚਾਕੂ ਦੇ ਨਾਲ ਦੋਹਾਂ ਨੂੰ ਮਾਰ ਦਿੱਤਾ। ਸੱਸ ਸਹੁਰੇ ਨੂੰ ਹਰ ਲੜਾਈ ਦਾ ਜ਼ਿੰਮੇਦਾਰ ਮੰਨਦਾ ਹੋਇਆ ਇਹ ਮੁੰਡਾ ਆਖਦਾ ਹੈ ਕਿ ਸਹੁਰਿਆਂ ਨੇ ਕਦੇ ਵੀ ਉਸਦਾ ਘਰ ਵਸਣ ਨਹੀਂ ਦਿੱਤਾ, ਕਦੇ ਕੋਈ ਹੈਲਪ ਨਹੀਂ ਕੀਤੀ। ਅਸੀਂ ਆਪਣਾ ਮਸਾਂ ਹੀ ਗੁਜ਼ਾਰਾ ਕਰ ਰਹੇ ਸੀ, ਪਰ ਉਹ ਸਾਡੇ ਨਾਲ ਇੱਥੇ ਰਹਿੰਦੇ ਰਹੇ। ਬਲਜੀਤ ਕੌਰ ਇੱਕ ਪੜ੍ਹੀ ਲਿਖੀ ਕੁੜੀ ਸੀ, ਪਰ ਉਸ ਦਾ ਕਹਿਣਾ ਸੀ ਕਿ ਜਦੋਂ ਸੱਸ ਸਹੁਰਾ ਉਸ ਨੂੰ ਮਾੜਾ ਬੋਲਦੇ ਸੀ ਤਾਂ ਬਲਜੀਤ ਕੌਰ ਵੀ ਉਹਨਾਂ ਦੇ ਨਾਲ ਰਲ ਜਾਂਦੀ ਸੀ। ਦਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਸ ਨੂੰ ਇੰਜ ਲੱਗਣ ਲੱਗ ਪਿਆ ਸੀ ਜਿਵੇਂ ਉਹ ਇਸ ਘਰ ਦਾ ਮੈਂਬਰ ਹੀ ਨਾ ਹੋਵੇ। ਉਸ ਨੂੰ ਇੱਕ ਮਾਮੂਲੀ ਜਿਹਾ ਬੰਦਾ ਸਮਝ ਕੇ ਉਸ ਦੇ ਨਾਲ ਕਈ ਵਾਰ ਝੂਠ ਬੋਲਿਆ ਜਾਂਦਾ ਤੇ ਕਈ ਗੱਲਾਂ ਲੁਕੋਈਆਂ ਜਾਂਦੀਆਂ ਸਨ। ਇਸ ਦੇ ਵਿਚਾਲੇ ਹੀ ਪੁਲਿਸ ਦੇ ਕੋਲ ਪਹੁੰਚੀ ਮੈਡੀਕਲ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਉਸਨੇ ਪਤਨੀ ਨੂੰ 72 ਵਾਰ ਅਤੇ 44 ਵਾਰ ਆਪਣੀ ਸੱਸ ਨੂੰ ਚਾਕੂ ਦੇ ਨਾਲ ਖੋਭਿਆ ਸੀ, ਹਮਲਾ ਕੀਤਾ ਸੀ, ਸਬੂਤਾਂ ਦੇ ਨਾਲ ਛੇੜਛਾੜ ਕੀਤੀ ਸੀ। ਇਸ ਮਗਰੋਂ ਇਸ ਨੂੰ 25 ਸਾਲ ਦੀ ਸਜ਼ਾ ਹੋਈ ਅਤੇ ਇਹ ਵੀ ਕਿਹਾ ਗਿਆ ਕਿ ਇਸ ਨੂੰ ਪੈਰੋਲ ਨਹੀਂ ਮਿਲੇਗੀ। ਤਾਂ ਕਿਸੇ ਵੀ ਘਰ ਦੇ ਵਿੱਚ ਜਦੋਂ ਕਿਸੇ ਹੋਰ ਦੀ ਦਖਲਅੰਦਾਜ਼ੀ ਹੁੰਦੀ ਹੈ ਤਾਂ ਯਕੀਨਨ ਰਿਸ਼ਤੇ ਤਿੜਕਣਾ ਸ਼ੁਰੂ ਹੋ ਜਾਂਦੇ ਨੇ, ਆਪਸ ਦੇ ਵਿੱਚ ਮਨਮੁਟਾਵ ਹੋਣਾ ਸ਼ੁਰੂ ਹੁੰਦਾ ਹੈ। ਕੋਈ ਵੀ ਖੁਸ਼ੀ ਅਤੇ ਗਮੀ ਦਾ ਮੌਕਾ ਹੋਵੇ, ਪਹਿਲਾਂ ਉੱਥੇ ਦੁੱਖ ਪਸਰ ਜਾਂਦਾ ਹੈ, ਚਿੰਤਾ ਸ਼ੁਰੂ ਹੋ ਜਾਂਦੀ ਹੈ ਅਤੇ ਉਹ ਸਾਰੀਆਂ ਗੱਲਾਂ ਸੋਚੀਆਂ ਜਾਂਦੀਆਂ ਨੇ ਜੋ ਹਜੇ ਹੋਈਆਂ ਵੀ ਨਹੀਂ ਹੁੰਦੀਆਂ।